ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ ਬਾਈ ਜੀ, ਮੈਂ ਤੁਹਾਨੂੰ ਅੱਜ ਠੇਕੇਦਾਰੀ ਤੇ ਦਿਹਾੜੀ ਤੇ ਮਿਸਤਰੀਆਂ ਦੇ ਕਾਰਨਾਮੇ ਦਿਖਾਉਣਾ ਗਾ, ਠੀਕ ਹੈ। ਤੇ ਆਹ ਦੇਖੋ ਜੀ, ਹੁਣ ਮਤਲਬ ਸਾਡਾ ਇੱਥੇ ਜਿਹੜਾ ਮਿਸਤਰੀ ਆ ਉਹਦਾ ਤਕਰੀਬਨ ਵਗ ਗਿਆ ਹੈ ਨਾ। ਜੇ ਤਾਂ ਹੁੰਦਾ ਠੇਕੇ 'ਤੇ ਕੰਮ, ਫੇਰ ਤਾਂ ਨਹੀਂ ਸੀ ਭੱਜਦਾ। ਆਹ ਦੇਖੋ, ਲੇਬਰ ਵਾਲਿਆਂ ਨੂੰ ਲਾਤਾ ਵੀ ਪਲਾਸਟਰ ਕਰੀ ਜਾਓ, ਠੀਕ ਆ। ਆਹ ਬੰਦੇ ਲਾਏ ਪਏ ਨੇ ਪਲਾਸਟਰ 'ਤੇ। ਆਪ ਇੱਥੇ ਮਤਲਬ ਰੋੜੇ ਚਕਾਈ ਜਾਂਦਾ ਸੀਗਾ। ਜਦੋਂ ਦਾ ਮਾਲਕ ਵਗ ਜਾਂਦਾ, ਉਹ ਤਾਂ ਲੱਗ ਜਾਂਦਾ ਕੰਮ 'ਤੇ। ਜਦੋਂ ਆ ਜਾਂਦਾ ਗਾ, ਮਾਲਕ ਆ ਜਾਂਦਾ ਉਦੋਂ ਕੰਮ 'ਤੇ, ਜਦੋਂ ਮਾਲਕ ਵਗ ਜਾਂਦੇ ਨੇ ਤਾਂ ਕਦੇ ਜਰਦਾ, ਕਦੇ ਬੀੜੀ, ਪਤਾ ਨਹੀਂ ਕੀ ਕੁਛ ਕਰਦਾ ਗਾ। ਅਤੇ ਮਿਸਤਰੀਆਂ ਵਾਲੇ ਕੰਮ ਘੱਟ ਬਾਈ ਅਤੇ ਲੇਬਰ ਵਾਲੇ ਬਾਹਲੇ ਕਰਦਾ ਹੈ ਨਾ। ਆਹ ਦੇਖ ਲਓ ਮਿਸਤਰੀਆਂ ਦੇ ਹਾਲ ਜੀ, ਕੰਮ ਕਰਦੇ ਭਾਲਦੇ ਸਬਜ਼ੀਆਂ ਲੈ। ਦਿਹਾੜੀ 'ਤੇ ਆਹ ਹਾਲ ਨੇ। ਜਿਹੜਾ ਸੀਨੀਅਰ ਮਿਸਤਰੀ ਉਹ ਵਗ ਗਿਆ। ਮਿਸਤਰੀ ਜਾਣ ਤੋਂ ਬਾਅਦ ਆਹ ਦੇਖ ਲਓ ਕੀ ਕਰਦੇ ਨੇ। ਕੋਈ ਸਬਜ਼ੀ ਤੋੜਨ ਲੱਗ ਗਿਆ, ਕੋਈ ਨੱਕ 'ਚ ਉਂਗਲਾਂ ਮਾਰੀ ਜਾਂਦਾ। ਭਾਈ ਠੇਕੇ 'ਤੇ ਦਿਹਾੜੀ 'ਤੇ ਇਹ ਹਾਲ ਆ। ਬੰਦੇ ਨੂੰ ਠੇਕਾ ਦੇਵੋ, ਬਸ ਪਰੇ ਕਰੋ, ਠੀਕ ਆ। ਜਦੋਂ ਮਾਲਕ ਜਾਂ ਠੇਕੇਦਾਰ ਪਰੇ ਵਗ ਗਿਆ, ਫਿਰ ਤਾਂ ਦੇਖ ਲਓ ਐਂ ਕਰਦੇ ਨੇ। ਇਹ ਬੰਦੇ ਹੁਣ ਦਿਹਾੜੀ 'ਤੇ ਨੇ, ਟਾਈਮ ਹਜੇ ਸਾਢੇ ਪੰਜ ਹੋਏ ਨੇ, ਪਰ ਅੰਦਰ ਸਬਜ਼ੀਆਂ ਭਾਲਦੇ ਨੇ। ਅਤੇ ਜੇ ਹੁੰਦੇ ਠੇਕੇ 'ਤੇ ਕੰਮ, ਐਂ ਤਾਂ ਫਿਰ ਪੁੱਠੀ ਸਿੱਧੀ ਕੋਈ ਨਹੀਂ ਦੇਖਦਾ, ਭਗਾ ਭਗਾ ਜਿਵੇਂ ਉਹਦੇ ਦੱਪੜ ਦੱਪੜ ਦਾੜ ਦਾੜ ਮਾਰਦੇ ਇੱਟਾਂ ਨੂੰ। ਦਿਹਾੜੀ 'ਤੇ ਇੱਟ ਲਾਉਂਦੇ ਨੇ ਘੁਮਾ ਘੁਮਾ, ਚਾਰ ਵਾਰੀ ਘੁਮਾਉਣਗੇ ਇਹੋ ਜਿਹੇ ਮਿਸਤਰੀ ਨੇ। ਠੇਕੇ 'ਤੇ ਦਿਹਾੜੀ ਦੇ ਬਹੁਤ ਫਰਕ ਆ ਬਾਈ। ਦਿਹਾੜੀ 'ਤੇ ਤਾਂ ਮਰੂ ਮਰੂ ਕਰਦੇ ਨੇ ਮੇਰੇ ਸਾਲੇ, ਜਿਵੇਂ ਜਾਨ ਨਹੀਂ ਹੁੰਦੀ ਹੈਗੀ। ਠੇਕੇ 'ਤੇ ਚੱਲਦੇ ਨੇ ਮੇਰੇ ਵਾਲਿਆਂ ਨੇ ਜਿਵੇਂ ਪੈਟਰੋਲ ਪਾਇਆ ਹੁੰਦਾ ਗਾ। ਇਸ ਕਰਕੇ ਬਾਈ ਤੁਸੀਂ ਦਿਹਾੜੀ ਦੇ ਕੰਮ ਕਰਵਾਏ ਨਾ ਕਰੋ, ਠੇਕੇ ਹੀ ਦਿਆ ਕਰੋ ਆਪਣੇ ਮਿਸਤਰੀਆਂ ਨੂੰ, ਹੈ ਨਾ। ਅਤੇ ਬਾਕੀ ਗੱਲ ਆ ਬਾਈ, ਜਿਹੜਾ ਸਿਆਣਾ ਮਿਸਤਰੀ ਮੇਰੇ ਵਰਗਾ ਹੋ ਗਿਆ, ਉਹ ਤੋਂ ਚਾਹੇ ਦਿਹਾੜੀ 'ਤੇ ਕਰਾ ਲਓ ਚਾਹੇ ਠੇਕੇ 'ਤੇ ਲਓ, ਚੱਕਰ ਹੀ ਨਹੀਂ, ਇੱਕ ਬਰਾਬਰ ਹੀ ਆ। ਦਿਹਾੜੀ ਦੇ ਕੰਮ ਵੀ ਮਤਲਬ ਠੇਕੇ ਵਰਗਾ ਹੀ ਕਰਦਾ ਗਾ। ਜਿਹੜੇ ਬੰਦੇ ਹੁੰਦੇ ਟਾਈਮ ਪਾਸ ਵਾਲੇ, ਉਹਦਾ ਤੁਹਾਨੂੰ ਪਤਾ ਹੀ ਹੈਗਾ, ਠੀਕ ਆ। ਹੁਣ ਤੁਸੀਂ ਐਂ ਮੰਨ ਲਓ ਮਾਲਕ ਹੈ ਨਹੀਂ ਇੱਥੇ, ਲੇਬਰ ਵਾਲੇ ਬੰਦੇ ਦੇਖ ਲਓ ਕਿਵੇਂ ਘੁੰਮਦੇ ਫਿਰਦੇ ਨੇ, ਜਿਵੇਂ ਬਰਾਤ 'ਚ ਆਏ ਹੁੰਦੇ ਨੇ, ਐਂ ਫਿਰਦੇ ਨੇ ਮੇਰੇ ਵਾਲੇ। ਇੱਕ ਉਹ ਫਿਰਦਾ ਕੈਂਪਰ ਕੋਲੇ। ਅਤੇ ਬੰਦਾ ਜਿਹੜਾ ਇੱਥੇ ਮਿਸਤਰੀ ਉਹਦਾ ਘੈਂਟ ਆ ਬੰਦਾ ਵਿਚਾਰਾ, ਉਹ ਤਾਂ ਨਹੀਂ ਟਾਈਮ ਪਾਸ ਕਰਦਾ। ਹੁਣ ਉਹ ਵਗ ਗਿਆ, ਉੱਧਰੋਂ ਮਾਲਕ ਵਗ ਗਏ, ਹੁਣ ਲੱਭਦੇ ਫਿਰਦੇ ਨੇ ਸਬਜ਼ੀਆਂ। ਇਹਨਾਂ ਨੂੰ ਐਂ ਨਹੀਂ ਪਤਾ ਹੈਗਾ ਕੱਦੂ ਮੇਰੇ ਸਾਲੇ ਸੱਠ ਰੁਪਈਏ ਕਿੱਲੋ ਆ, ਇੱਥੇ ਫਰੀ 'ਚ ਭਾਲਦੇ ਨੇ। ਨਿੱਕੇ ਨਿੱਕੇ ਕੱਦੀਆਂ ਜਿਹੀਆਂ ਭਾਲ ਕੇ ਬਾਗੇ। ਦੱਸੋ ਲੈ। ਮੈਂ ਤਾਂ ਕਹਿੰਦਾ ਬਾਈ ਇਹਨੂੰ ਘਰੇ ਬੇਲ ਲਾ ਕੇ ਰੱਖਿਆ ਕਰੋ, ਇਹਨਾਂ ਨੂੰ ਖਵਾਇਆ ਕਰੋ ਕੱਦੂ। ਕੰਮ 'ਚ ਘੱਟ, ਸਬਜ਼ੀਆਂ 'ਚ ਜ਼ਿਆਦਾ ਧਿਆਨ ਰੱਖਦੇ ਨੇ। ਲਵੇ ਰਿਹਾ ਕਰੋ ਬਾਈ ਜਦੋਂ ਹੱਥ ਨੇ ਜਾਣ ਹੁੰਦਾ ਇਹਨਾਂ ਨੇ। ਇਹ ਹਾਲ ਨੇ ਦਿਹਾੜੀ ਦੇ, ਠੇਕਾ ਦੇ ਕੇ ਪਰੇ ਕਰਿਆ ਕਰੋ ਚੰਗਾ। ਇੱਕ ਆ ਜਾਂਦਾ, ਆਪਾਂ ਇਹਦੇ ਨਾਲ ਕਰਾਉਣਾ ਗੱਲ। ਹਾਂ ਬਾਈ, ਕੀ ਹਾਲ ਨੇ? ਹੈਂ, ਹੈਲੋ, ਇੱਧਰ ਖੜ੍ਹ ਕੇ ਗੱਲ ਕਰਾਉਣਾ, ਦੰਦੀਆਂ ਜੇ ਕੱਢਦਾ।
ਠੀਕ ਆ ਜੀ।
ਆਹ ਇਹ 'ਚ ਕਿੰਨੇ ਕੱਦੂ ਪਾਲੇ?
ਹੈਂ, ਖੜ ਜਾ। ਆਹ ਦੇਖ ਲਓ ਬਾਈ, ਹੁਣ ਗੱਲ ਵੀ ਨਹੀਂ ਕਰਦਾ, ਕਰੂਗਾ। ਹਾਂ ਬਾਈ, ਕੀ ਹਾਲ ਨੇ? ਹੈਲੋ ਹੈਲੋ, ਉਹ ਕਿੰਨੇ ਤੋੜ ਲਏ?
ਓਏ ਆ ਜਾ। ਦੋ।
ਅੱਛਾ, ਦਿਹਾੜੀ ਤੇ ਕੰਮ ਚੱਲਦਾ ਕਿਵੇਂ ਠੇਕੇ ਦੇ ਹੈਂ?
ਕੀ ਕਹਾਂ, ਦੱਸ ਦੇ।
ਕੰਮ ਕਾਹਤੇ ਚੱਲਦਾ? ਮੈਂ ਤੈਨੂੰ ਕੀ ਦੱਸਣਾਗਾ।
ਦਿਹਾੜੀ ਤੇ।
ਦਿਹਾੜੀ ਤੇ ਫਿਰ ਕਿਵੇਂ ਕਰਦੇ ਹੋ ਕੰਮ, ਨਜ਼ਾਰੇ ਨਾਲ ਕਿ?
ਨਜ਼ਾਰੇ ਹੀ ਨੇ, ਨਜ਼ਾਰੇ ਕਾਹਦੇ ਨੇ?
ਅੱਛਾ, ਨਜ਼ਾਰੇ ਨੇ ਬਾਈ। ਸਾਢੇ ਪੰਜ ਛੁੱਟੀ ਕਰਕੇ ਵਗ ਜਾਣਾ। ਆ ਇਹ ਹਾਲ ਨੇ ਬਾਈ, ਦੇਖ ਲਓ। ਪਤਾ ਨਹੀਂ ਇਹਦੇ ਵਿੱਚ ਪਾ ਲਏ ਦੋ ਤਿੰਨ ਕੱਦੂ। ਉਹ ਪੈ ਲੈ ਨਿੱਕੇ ਨਿੱਕੇ ਕੱਦੂ ਜੇ ਤੋੜ ਕੇ ਇਧਰੋਂ ਆਹ ਪਾਈ ਜਾਂਦਾ ਗਾ।
ਆ ਝੋਲਾ ਭਰੀ ਜਾਂਦਾ।
ਬਾਈ, ਤੈਂ ਕਿੰਨੇ ਤੋੜਿਆ?
ਕੋਈ ਨਹੀਂ ਤੋੜਿਆ, ਮਿਲਿਆ ਨਹੀਂ ਕੋਈ ਕੱਦੂ।
ਕਿਉਂ ਨਹੀਂ ਮਿਲਿਆ? ਦਸ ਕੱਦੂ ਤੋੜ ਲਿਆ, ਝੂਠ ਮਾਰਦਾ ਤੂੰ। ਦਿਖਾ ਕਿੱਥੇ ਨੇ? ਲੈ ਦੇ ਲੀਆਂ ਕਹਿੰਦਾ ਬਾਈ ਝੋਲੇ ਨੂੰ। ਲੈ ਕੋਈ ਖੋਲ ਕੇ ਦਿਖਾਵੇ, ਹੁਣ ਡਾਂਗ ਕੱਢਣਗੇ ਕਿ ਮੈਂ ਝੋਲਾ ਫਰੋਲਾ। ਇਹ ਹਾਲ ਆ ਬਾਈ।
ਲੱਕੀ ਦਾ ਜਾਂਦੀ ਆ ਚਾਬੀ ਲੱਗ।
ਹੈਂ ਲੋਕੀ।